ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਪਲੀਜ਼ ਇਸ ਵੀਡੀਓ ਨੂੰ ਤੁਸੀਂ ਸਕਿਪ ਨਾ ਕਰਿਓ, ਲੰਘਾ ਕੇ ਵੀ ਨਾ ਜਾਇਓ, ਸਿਰਫ ਸੁਣ ਲਿਓ। ਚਾਹੇ ਲਾਈਕ ਸ਼ੇਅਰ ਕਰਨਾ ਉਹ ਤੁਹਾਡੀ ਆਪਣੀ ਮਰਜ਼ੀ ਹੈਗੀ। ਪਲੀਜ਼ ਇਹਨੂੰ ਸੁਣ ਜ਼ਰੂਰ ਲਿਓ ਕਿਉਂਕਿ ਇਹ ਬਹੁਤ ਹੀ ਖਾਸ ਗੱਲ ਹੈਗੀ। ਸਾਡੇ ਬੱਚਿਆਂ ਦੇ ਭਵਿੱਖ ਨਾਲ, ਸਾਡੇ ਪੰਜਾਬ ਦੇ ਭਵਿੱਖ ਨਾਲ ਜੋ ਖਿਲਵਾੜ ਹੋ ਰਿਹਾ ਹੈ, ਉਸ ਬਾਰੇ ਇੱਕ ਗੱਲ ਕਰਨ ਲੱਗੇ ਆਂਗੇ। ਅੱਜ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ, ਜੋ ਕਿ ਬਹੁਤ ਹੀ ਪੁਰਾਣੀ, ਭਾਰਤ ਦੀ ਬਹੁਤ ਹੀ ਪੁਰਾਣੀ ਯੂਨੀਵਰਸਿਟੀ ਹੈ। ਅੱਜ ਅਚਾਨਕ ਉੱਥੇ ਕਾਫੀ ਜ਼ਿਆਦਾ ਹੰਗਾਮੇ ਹੋ ਰਹੇ ਨੇ, ਬੱਚੇ ਮਰਨ ਵਰਤ ਤੇ ਬੈਠੇ ਨੇ। ਜਾਣਦੇ ਹਾਂ ਕਿ ਕਾਰਨ ਕੀ ਹੈ, ਯੂਨੀਵਰਸਿਟੀ ਦਾ ਪਿਛੋਕੜ ਕੀ ਹੈ, ਉੱਥੋਂ ਤੋਂ ਲੈ ਕੇ ਅੱਜ ਤੱਕ ਦੀ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਬ੍ਰਿਟਿਸ਼ ਰਾਜ ਦੌਰਾਨ ਅਠਾਰਾਂ ਸੌ ਸਤਵੰਜਾ ਵਿੱਚ ਕਲਕੱਤਾ, ਮਦਰਾਸ ਅਤੇ ਬੰਬੇ ਯੂਨੀਵਰਸਿਟੀਜ਼ ਦੀ ਸਥਾਪਨਾ ਕੀਤੀ ਗਈ ਅਤੇ ਫਿਰ ਚੌਦਾਂ ਅਕਤੂਬਰ ਅਠਾਰਾਂ ਸੌ ਬਿਆਸੀ ਈਸਵੀ ਵਿੱਚ ਪੰਜਾਬ ਯੂਨੀਵਰਸਿਟੀ ਦੀ ਸਥਾਪਨਾ ਲਾਹੌਰ ਵਿੱਚ ਕੀਤੀ ਗਈ। ਪੰਜਾਬ ਯੂਨੀਵਰਸਿਟੀ ਪਹਿਲੀ ਅਧਿਆਪਨ ਅਤੇ ਜਾਂਚ ਸੰਸਥਾ ਸੀ। ਮਤਲਬ ਇਸ ਤੋਂ ਪਹਿਲਾਂ ਜਿਹੜੀਆਂ ਯੂਨੀਵਰਸਿਟੀਜ਼ ਸੀਗੀਆਂ, ਬੰਬੇ ਅਤੇ ਕਲਕੱਤਾ ਯੂਨੀਵਰਸਿਟੀਆਂ ਜੋ ਸੀ, ਉੱਥੇ ਕਿਸੇ ਤਰ੍ਹਾਂ ਦੀਆਂ ਕਲਾਸਾਂ ਨਹੀਂ ਲੱਗਦੀਆਂ ਸੀ, ਉੱਥੇ ਸਿਰਫ ਜਾਂਚ ਹੁੰਦੀ ਸੀ। ਸੋ ਪਹਿਲੀਆਂ ਯੂਨੀਵਰਸਿਟੀਆਂ ਜੋ ਸੀਗੀਆਂ, ਉਹ ਇੱਕ ਤਰ੍ਹਾਂ ਜਾਂਚ ਸੰਸਥਾਵਾਂ ਸੀਗੀਆਂ ਅਤੇ ਇੱਥੋਂ ਦੇ ਜਿਹੜੇ ਪਹਿਲੇ ਰਜਿਸਟਰਾਰ ਬਣੇ ਜੋ ਆਪਣੀ ਪੰਜਾਬ ਯੂਨੀਵਰਸਿਟੀ ਸੀ, ਉਹ ਸਨ ਡਾਕਟਰ ਜੀ ਡਬਲਿਊ ਲੀਥਰ। ਤੋਂ ਉੱਨੀ ਸੌ ਸੰਤਾਲੀ ਵਿੱਚ ਪੰਜਾਬ ਵੰਡ ਤੋਂ ਬਾਅਦ ਯੂਨੀਵਰਸਿਟੀ ਦੀ ਫੈਕਲਟੀ ਅਤੇ ਅਧਿਕਾਰ ਖੇਤਰ ਵੰਡਿਆ ਗਿਆ, ਜਿਸ ਨਾਲ ਉੱਨੀ ਸੌ ਪੰਜਾਹ ਵਿੱਚ ਚੰਡੀਗੜ੍ਹ ਵਿੱਚ ਇਸ ਦੀ ਇੱਕ ਸ਼ਾਖਾ ਦੀ ਸਥਾਪਨਾ ਹੋਈ ਅਤੇ ਫਿਰ ਜੋ ਜਦੋਂ ਆਜ਼ਾਦੀ ਤੋਂ ਬਾਅਦ ਡਾਕਟਰ ਉਮਰ ਹਯਾਤ ਮਲਿਕ ਸਨ, ਜੋ ਉਹਨਾਂ ਨੇ ਯੂਨੀਵਰਸਿਟੀ ਦੇ ਕੰਮਕਾਜ ਨੂੰ ਪੂਰੀ ਤਰ੍ਹਾਂ ਬਹਾਲ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਪੰਜਾਬ ਯੂਨੀਵਰਸਿਟੀ ਭਾਰਤ ਦੀਆਂ ਸਭ ਤੋਂ ਪੁਰਾਣੀਆਂ ਯੂਨੀਵਰਸਿਟੀਜ਼ ਵਿੱਚੋਂ ਇੱਕ ਹੋਣ ਦੇ ਨਾਤੇ ਆਪਣੀ ਇਤਿਹਾਸਕ ਮਹੱਤਤਾ ਅਤੇ ਪੂਰੇ ਖੇਤਰ ਵਿੱਚ ਉੱਚ ਸਿੱਖਿਆ, ਖੋਜ ਅਤੇ ਪੇਸ਼ੇਵਰ ਸਿਖਲਾਈ ਨੂੰ ਉਤਸ਼ਾਹਿਤ ਕਰਨ ਵਿੱਚ ਆਪਣੀ ਵਿਆਪਕ ਭੂਮਿਕਾ ਲਈ ਬਹੁਤ ਮਹੱਤਵਪੂਰਨ। ਪੰਜਾਬ ਯੂਨੀਵਰਸਿਟੀ ਨੇ ਆਪਣੀਆਂ ਖੋਜ ਪਹਿਲਕਦਮੀਆਂ, ਸਮਾਜਿਕ ਕਾਰਨਾਂ ਪ੍ਰਤੀ ਵਚਨਬੱਧਤਾ ਅਤੇ ਆਪਣੇ ਗ੍ਰੈਜੂਏਟਾਂ ਲਈ ਕਰੀਅਰ ਦੇ ਮੌਕੇ ਪ੍ਰਦਾਨ ਕਰਨ ਅਤੇ ਧਿਆਨ ਕੇਂਦਰਿਤ ਕਰਕੇ ਰਾਸ਼ਟਰੀ ਵਿਕਾਸ ਵਿੱਚ ਵੀ ਭੂਮਿਕਾ ਨਿਭਾਈ ਹੈ। ਪਰ ਹੁਣ ਸਰਕਾਰ ਨੇ ਉਨਾਹਠ ਸਾਲ ਪੁਰਾਣੀ ਇਕਾਨਵੇਂ ਮੈਂਬਰੀ ਸੀਨੇਟ ਅਤੇ ਪੰਦਰਾਂ ਮੈਂਬਰੀ ਸਿੰਡੀਕੇਟ ਭੰਗ ਕਰ ਦਿੱਤੀ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਮਨਜ਼ੂਰੀ ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਜੋ ਪੰਜਾਬ ਯੂਨੀਵਰਸਿਟੀ ਹੈ, ਉਸ ਦਾ ਸੰਚਾਲਨ ਹੁਣ ਬੋਰਡ ਆਫ ਗਵਰਨਰਸ ਕਰੇਗਾ, ਜਿਸ ਵਿੱਚ ਕੇਂਦਰ ਸਰਕਾਰ, ਯੂ ਜੀ ਸੀ ਅਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਪ੍ਰਤੀਨਿਧੀ ਸ਼ਾਮਿਲ ਹੋਣਗੇ। ਜ਼ਾਹਿਰ ਹੈ ਕਿ ਹੋਰ ਚੀਜ਼ਾਂ ਦੇ ਨਾਲ ਨਾਲ ਹੁਣ ਸਿੱਖਿਆ ਵੀ ਪੰਜਾਬ ਦੇ ਹੱਥੋਂ ਖੋਹੀ ਜਾ ਰਹੀ ਹੈ। ਯੂਨੀਵਰਸਿਟੀ ਦਾ ਜੋ ਲੋਕਤੰਤਰਿਕ ਢਾਂਚਾ ਹੈ, ਉਹ ਖਤਮ ਹੋ ਰਿਹਾ ਹੈ। ਰੋਸ ਵਜੋਂ ਅੱਜ ਉਸੇ ਪੁਰਾਣੀ, ਸਭ ਤੋਂ ਪੁਰਾਣੀ, ਐਡੀ ਵੱਡੀ ਵੱਡੀ ਦੇਣ ਦੇਣ ਵਾਲੀ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਵਿਲਕ ਰਹੇ ਨੇ, ਮਰਨ ਵਰਤ ਤੇ ਬੈਠੇ ਨੇ। ਜਿਸ ਯੂਨੀਵਰਸਿਟੀ ਤੋਂ ਡਾਕਟਰ ਮਨਮੋਹਨ ਸਿੰਘ, ਜੋ ਕਿ ਭਾਰਤ ਦੇ ਚੌਦ੍ਹਵੇਂ ਪ੍ਰਧਾਨ ਮੰਤਰੀ ਵੀ ਰਹੇ, ਸੁਸ਼ਮਾ ਸੁਸ਼ਮਾ ਸਵਰਾਜ, ਜੋ ਕਿ ਦਿੱਲੀ ਦੀ ਮੁੱਖ ਮੰਤਰੀ ਰਹੇ, ਭਾਰਤ ਦੇ ਵਿਦੇਸ਼ ਮੰਤਰੀ ਵੀ ਰਹੇ ਨੇ ਸੁਸ਼ਮਾ ਸਵਰਾਜ ਜੀ, ਰਣਦੀਪ ਸੁਰਜੇਵਾਲਾ, ਅਦਿੱਤਿਆ ਪੁਰੀ, ਕਥਾਕਾਰ ਦੀਪਕ ਸ਼ਰਮਾ, ਅਤੇ ਸੁਸ਼ਮਾ ਬੇਦੀ, ਉੱਚ ਊਰਜਾ ਭੌਤਿਕ ਵਿਗਿਆਨੀ ਅਤੁਲ ਗੁਰਟੂ ਵਰਗੀਆਂ ਸ਼ਖਸੀਅਤਾਂ ਨੇ ਪੜ੍ਹਾਈ ਕਰਕੇ ਦੁਨੀਆ ਨੂੰ ਸੇਧ ਦਿੱਤੀ, ਅੰਤਰਰਾਸ਼ਟਰੀ ਪੱਧਰ ਤੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਅਤੇ ਦੇਸ਼ ਦਾ ਮਾਣ ਵਧਾਇਆ। ਹੁਣ ਅਜਿਹਾ ਕੀ ਹੋ ਗਿਆ ਕਿ ਉਸ ਸੰਸਥਾ ਦੇ ਸਾਰੇ ਅਧਿਕਾਰ ਕੇਂਦਰ ਸਰਕਾਰ ਆਪਣੇ ਹੱਥਾਂ ਵਿੱਚ ਲੈ ਰਹੀ? ਇਹ ਇੱਕ ਗੰਭੀਰ ਅਤੇ ਸੋਚਣਯੋਗ ਮਸਲਾ ਹੈ। ਕਿਰਪਾ ਕਰਕੇ ਤੁਸੀਂ ਜੋ ਲੋਕ ਪੋਸਟਾਂ ਪਾ ਰਹੇ ਨੇ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ, ਉਹਨਾਂ ਪੋਸਟਾਂ ਨੂੰ ਸ਼ੇਅਰ ਕਰੋ। ਤੁਹਾਨੂੰ ਨਹੀਂ ਕਹਿ ਰਹੇ ਕਿ ਤੁਸੀਂ ਹਥਿਆਰ ਚੱਕੋ, ਆਵਾਜ਼ ਤਾਂ ਚੱਕ ਸਕਦੇ ਹੋ। ਆਵਾਜ਼ ਵੀ ਨਹੀਂ ਚੱਕ ਸਕਦੇ ਤਾਂ ਤੁਸੀਂ ਕਿਸੇ ਦੀ ਕਾਪੀ ਕਰਕੇ ਤੁਸੀਂ ਕਿਸੇ ਦੀ ਪੋਸਟ ਨੂੰ ਸ਼ੇਅਰ ਵੀ ਨਹੀਂ ਕਰਨਾ ਚਾਹੁੰਦੇ। ਮੰਨ ਲਓ ਤੁਸੀਂ ਚਾਹੁੰਦੇ ਹੋ ਕਿ ਮੈਂ ਕਿਸੇ ਦੀ ਪੋਸਟ ਕਿਉਂ ਸ਼ੇਅਰ ਕਰਾਂ, ਬਿਲਕੁਲ ਨਾ ਕਰੋ। ਜੋ ਲੋਕ ਤੁਹਾਨੂੰ ਜਾਣਕਾਰੀ ਦੇ ਰਹੇ ਨੇ, ਤੁਸੀਂ ਉਹਨਾਂ ਦੀ ਪੋਸਟ ਨੂੰ ਕਾਪੀ ਕਰਕੇ ਆਪਣੀ ਆਵਾਜ਼ ਦੇ ਵਿੱਚ ਆਪਣੀ ਵੀਡੀਓ ਬਣਾ ਕੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਬੱਚੇ ਉੱਥੇ ਬੈਠੇ ਹੈਗੇ ਆ ਉਹਨਾਂ ਨੂੰ ਵੀ ਥੋੜ੍ਹਾ ਪੋਜ਼ੀਟਿਵ ਹੁੰਗਾਰਾ ਮਿਲੇ ਕਿ ਹਾਂ, ਸਾਡੇ ਨਾਲ ਲੋਕ ਹੈਗੇ ਨੇ। ਜੇ ਅਸੀਂ ਆਪਣੀ ਸਿੱਖਿਆ ਦੇ ਲਈ ਕੁਝ ਨਹੀਂ ਕਰ ਸਕਦੇ, ਫਿਰ ਪੰਜਾਬ ਦਾ ਕੁਝ ਨਹੀਂ ਹੋਣਾ। ਪਲੀਜ਼ ਜ਼ਰੂਰ ਸੋਚਿਓ। ਧੰਨਵਾਦ ਜੀ।